ਸਰਕਾਰਾਂ ਮਹਿਕਮਾ ਸਾਥ ਦਿੰਦੀ ਹੈ ਨਾ, ਫਿਰ ਇਦਾਂ ਦੇ ਪਰਚੇ ਲਾਜ਼ਮੀ ਹੁੰਦੇ ਆ। ਇਸ ਤਰ੍ਹਾਂ ਕਿ ਐਮਐਲਏ ਸਾਹਿਬ ਨੇ, ਪੰਜਾਬ ਸਰਕਾਰ ਨੇ ਸਾਡਾ ਸਾਥ ਦਿੱਤਾ। ਕੱਲ੍ਹ ਅਸੀਂ ਰਾਤੀ 9 ਵਜੇ ਪਰਚਾ ਕਰਾਇਆ। ਸਿਰਫ ਖਾਦ ਦੀ ਲੋੜ ਹੁੰਦੀ NPK। N ਆਪਾਂ ਨੂੰ ਯੂਰੀਆ ਤੋਂ ਮਿਲ ਜਾਂਦੀ ਹੈ, ਪੀ ਆਪਾਂ ਨੂੰ DAP ਮਿਲ ਜਾਂਦੀ ਹੈ ਤੇ ਕੇ ਮਿਲਦੀ ਹੈ ਪੋਟਾਸ਼ ਤੋਂ। ਇਸ ਤੋਂ ਇਲਾਵਾ ਜਿਹੜੀ ਹੋਰ ਖਾਦਾਂ ਦਿੰਦੇ ਆ, ਉਹ ਗਲਤ ਹੈ। ਜੇ ਹੋਰ ਖਾਦ ਦੀ ਲੋੜ ਆ ਕਿਸਾਨਾਂ ਨੂੰ, ਉਹ ਮਿੱਟੀ ਪਰਖ ਕਰਾ ਲਵੇ, ਉਹਦੇ ਬੇਸ ਤੇ ਖਾਦਾਂ ਉਹ ਮਿਲਦੀਆਂ ਬਾਜ਼ਾਰ ਤੋਂ, ਉਹ ਲੈ ਸਕਦਾ।
ਨਹੀਂ, ਇਹ ਤਾਂ ਧਿਆਨ ਚ ਐਮਐਲਏ ਸਾਹਿਬ ਨੇ ਲਿਆਂਦਾ, ਪਰ ਤੁਹਾਡੇ ਡਿਪਾਰਟਮੈਂਟ ਦੀ ਕਿੰਨੀ ਕੁ ਰਿਸਪੌਂਸਿਬਿਲਟੀ ਤੁਹਾਡੇ ਅਧਿਕਾਰੀਆਂ ਦੀ ਬਣਦੀ ਹੈ ਇਸ ਚੀਜ਼ ਨੂੰ ਚੈੱਕ ਕਰਨਾ? ਕੀ ਅੱਜ ਤੱਕ ਚੈੱਕ ਨਹੀਂ ਕੀਤਾ ਦੁਕਾਨਾਂ ਤੇ ਜਾ ਕੇ?
ਜਿਹੜਾ ਜਿਹੜਾ ਵਿਅਕਤੀ ਦੀ ਗੱਲ ਆਈ ਨਾ, ਮੈਨੂੰ ਪਤਾ ਲੱਗਾ ਇਹ ਪਹਿਲਾਂ ਵੀ ਇਹਦੇ ਖਿਲਾਫ ਕਾਰਵਾਈ ਹੋ ਚੁੱਕੀ ਹੈਗੀ। ਇਹ ਬਾਰ-ਬਾਰ ਪਤਾ ਨਹੀਂ ਕਿਸ ਤਰ੍ਹਾਂ ਇਹ ਕੰਮ ਕਰਦਾ ਹੈ। ਤੇ ਧੰਨਵਾਦੀ ਆਪਾਂ ਆਪਣੇ ਐਮਐਲਏ ਸਾਹਿਬ ਦਾ, ਪੰਜਾਬ ਸਰਕਾਰ, ਜਿਹਨਾਂ ਨੇ ਕੱਲ੍ਹ ਪਰਚਾ ਕਰਵਾਇਆ।
ਨਹੀਂ, ਜੇਕਰ ਪਹਿਲਾਂ ਵੀ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਵੀ ਮਾਲ ਵੇਚ ਰਿਹਾ, ਤਾਂ ਫਿਰ ਆਪਾਂ ਇਹਦੇ ਉੱਤੇ ਕੋਈ ਸਖਤ ਐਕਸ਼ਨ ਨਹੀਂ ਕੋਈ ਇਦਾਂ ਦਾ ਕੋਈ?
ਸਖਤ ਸਖਤ ਕਰਤਾ ਐਮਐਲਏ ਸਾਹਿਬ ਕੱਲ੍ਹ ਜੀ, ਅਸੀਂ ਸਾਨੂੰ ਹਦਾਇਤ ਕੀਤੀ, ਅਸੀਂ ਪਰਚਾ ਕਰਤਾ ਕੱਲ੍ਹ ਜੀ।
ਪਰਚਾ ਕਰਨ ਤੱਕ ਤਾਂ ਸੀਮਿਤ ਹੋ ਗਿਆ ਕੰਮ। ਤੁਹਾਡੇ ਡਿਪਾਰਟਮੈਂਟ,
ਇਹਦੀ ਹੋਰ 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 ਇਨਕੁਆਇਰੀ ਕਰਾਂਗੇ। ਫੀਲਡ ਜਾ ਕੇ ਨਾ, ਜਿੱਥੇ ਜਾ ਕੇ ਮਾਲ ਭੇਜਦਾ ਸੀ, ਕਿਸ ਤਰ੍ਹਾਂ ਭੇਜਦਾ ਸੀ, ਉਹਦੀ ਹੋਰ ਅੱਜ ਜਾ ਕੇ ਇਨਕੁਆਇਰੀ ਕਰਾਂਗੇ। ਸਟਾਫ ਮੈਂ ਭੇਜਤਾ, ਡਿਊਟੀ ਲਾਤੀ, ਇਹਦੀ ਇਨਕੁਆਇਰੀ ਕਰਾਂਗੇ।
ਤੁਹਾਡੇ ਕਿਸੇ ਸਟਾਫ ਦੀ ਕੋਈ ਮਿਲੀ ਭੁਗਤ ਨਹੀਂ ਹੈਗੀ ਜਿਹਦੇ ਕਰਕੇ ਵਿਕਦਾ ਰਿਹਾ?
ਨਹੀਂ ਨਹੀਂ, ਸਾਡਾ ਸਟਾਫ ਬੜਾ ਇਮਾਨਦਾਰ ਹੈ, ਬੜਾ ਸੀਰੀਅਸ ਸਟਾਫ ਹੈ, ਉਹ ਪੂਰੀ ਤਨਦੇਹੀ ਨਾਲ ਕੰਮ ਕਰਦਾ। Thank you.